ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤਾਰਿਆ ਜਹਾਨ ਲਹਿਆ ਅਭਿਮਾਨ, ਜਿਨੀ ਦਰਸ਼ਨ ਪਾਇਆ। ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਅਧਿਆਇ 15ਵਾਂ। ਦੋਹਰਾ। ਸ੍ਰੀ ਅੰਗਦ ਅਰਬਿੰਦ ਪਦ ਆਨੰਦ ਕੰਦ ਮੁਕੰਦ। ਧਰ ਪਰ ਧਰ ਸਿਰ ਨਾਮਹਿ ਕਰ ਸ਼ਰਨ ਹਰਨ ਦੁਖ ਦੁੰਦ। ਦੋਹਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਚੌਰ ਛਤਰ ਤਖਤ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਜੀ ਸਰਬੱਤ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਪਾਤਸ਼ਾਹ ਜੀ ਦੇ ਦਰਸ਼ਨ ਦੀਦਾਰੇ, ਪਵਿੱਤਰ ਅੰਮ੍ਰਿਤ ਵੇਲੇ ਦੀ ਅੰਮ੍ਰਿਤਮਈ ਗੁਰਬਾਣੀ ਦੇ ਨਿਤਨੇਮ ਸ਼ਰਵਣ ਕੀਤੇ। ਆਪ ਗੁਰੂ ਘਰ ਦੀਆਂ ਸੇਵਾਵਾਂ ਕਰਕੇ ਲਾਹੇ ਪ੍ਰਾਪਤ ਕਰ ਰਹੇ ਹੋ। ਆਓ, ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੀ ਆਪਾਂ ਕਥਾ ਸ਼ਰਵਣ ਕਰਦੇ ਹਾਂ। ਪਾਤਸ਼ਾਹ ਜੀ ਦੀ ਅੱਗੇ ਕਥਾ ਸ਼ਰਵਣ ਕਰੀਏ। ਮਹਾਰਾਜ ਜੀ ਨੇ ਆਪਣੇ ਜੀਵਨ ਦੇ ਦੌਰਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਪਾਤਸ਼ਾਹ ਜੀ ਕਿਵੇਂ ਕੌਤਕ ਵਰਤਾਉਣਾ ਕੀਤੇ ਹਨ। ਕਥਾ ਸ਼ਰਵਣ ਕਰਨ ਤੋਂ ਪਹਿਲਾਂ ਆਪਣੇ ਮਨ ਬਿਰਤੀਆਂ ਨੂੰ ਕਰੀਏ ਇਕਾਗਰ। ਸਾਰੇ ਰਲ ਕੇ ਬੋਲੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਦੋਹਰਾ। ਸ੍ਰੀ ਅੰਗਦ ਅਰਬਿੰਦ ਪਦ ਆਨੰਦ ਕੰਦ ਮੁਕੰਦ।
ਧਰ ਪਰ ਧਰ ਸਿਰ ਨਾਮਹਿ ਕਰ, ਸਰਨ ਹਰਨ ਦੁਖ ਦੁੰਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਦੀ ਮਹਿਮਾ ਦੇ ਵਿੱਚ ਕਵੀ ਸਾਹਿਬ ਜੀ ਇਹ ਦੋਹਰਾ ਉਚਾਰਨ ਕਰਦੇ ਹਨ। ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੀ, ਜਿਨ੍ਹਾਂ ਦੀ ਸ਼ਰਨ ਵੱਡੇ ਦੁੱਖਾਂ ਨੂੰ ਦੂਰ ਕਰਨ ਵਾਲੀ ਹੈ, ਜੋ ਆਨੰਦ ਦੇ ਦਾਤਾ, ਮੁਕਤੀ ਦੇਣ ਵਾਲੇ ਹਨ, ਚਰਨ ਕਮਲਾਂ ਤੇ ਧਰਤੀ ਉੱਤੇ ਸਿਰ ਧਰ ਕੇ ਕਵੀ ਸਾਹਿਬ ਜੀ ਕਹਿੰਦੇ, ਮੈਂ ਉਹਨਾਂ ਨੂੰ ਮੱਥਾ ਟੇਕਦਾ ਹਾਂ, ਨਮਸਕਾਰ ਕਰਦਾ ਹਾਂ। ਹੁਣ ਅੱਗੇ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਅੱਜ ਦੀਵਾਨ 15ਵੇਂ ਦਿਨ ਸਜਿਆ, ਜਿਸ ਦੀਵਾਨ ਦੇ ਵਿੱਚ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਤਖਤ ਲੱਗਾ, ਪਾਤਸ਼ਾਹ ਜੀ ਉੱਪਰ ਬਿਰਾਜਮਾਨ ਹਨ ਤੇ ਨਾਲ ਹੀ ਭਾਈ ਪੈੜਾ ਮੋਖਾ ਜੀ ਤੇ ਨਾਲ ਭਾਈ ਬਾਲਾ ਸੰਧੂ ਜੀ। ਇਸ ਕਥਾ ਨੂੰ ਲਿਖਵਾਉਣ ਵਾਸਤੇ ਭਾਈ ਪੈੜਾ ਮੋਖਾ ਜੀ ਇਸ ਕਥਾ ਨੂੰ ਲਿਖਣ ਵਾਸਤੇ ਪਹੁੰਚੇ ਹਨ। ਆਪ ਸੰਗਤਾਂ ਦੀ ਤਰ੍ਹਾਂ ਹਰ ਰੋਜ਼ ਸੰਗਤਾਂ ਇਸ ਕਥਾ ਨੂੰ ਸ਼ਰਵਣ ਕਰਨ ਵਾਸਤੇ ਪਹੁੰਚੀਆਂ ਹਨ। ਸੋ ਕੱਲ੍ਹ ਆਪਾਂ ਨੇ ਕਥਾ ਦੇ ਵਿੱਚ ਸ਼ਰਵਣ ਕੀਤਾ, ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪਿਤਾ ਨੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਸੌਦਾ ਕਰਨ ਵਾਸਤੇ, ਬਿਜ਼ਨਸ ਕਰਨ ਵਾਸਤੇ ਭੇਜਣਾ ਕੀਤਾ ਸੀ। ਪਾਤਸ਼ਾਹ ਜੀ ਨੇ ਭੁੱਖੇ ਸਾਧੂਆਂ ਨੂੰ ਦੇਖ ਕਰਕੇ ਉਹਨਾਂ ਨੂੰ ਉਹ ਭੋਜਨ ਛਕਾ ਦਿੱਤਾ ਮਾਇਆ ਦਾ। ਤੇ ਅੱਗੇ ਜਿਵੇਂ ਕਥਾ ਆਉਂਦੀ ਹੈ, ਆਪਾਂ ਸ਼ਰਵਣ ਕਰਦੇ ਹਾਂ। ਸ੍ਰੀ ਬਾਲਾ ਸੰਧੂ ਰਬਾਚ ਚੌਪਈ। ਜਬ ਹਮ ਗਵਨੇ ਤਿਨ ਕੋ ਤਿਆਗੀ, ਬੋਲੇ ਸੰਤ ਗਿਰਾ ਅਨੁਰਾਗੀ। ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਇਹਨਾਂ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕਰਕੇ ਤੇ ਇਹਨਾਂ ਨੂੰ ਜਦੋਂ ਭਾਵ ਉੱਥੋਂ ਵਿਦਾਇਗੀ ਲੈ ਕਰਕੇ ਤੁਰਨ ਲੱਗੇ, ਤਾਂ ਉਹ ਭੁੱਖੇ ਸਾਧੂ ਫਿਰ ਆਪਣੇ ਬੋਲ ਬੋਲਦੇ ਹਨ। ਆਲ ਬਲਾਲ ਅਗਬਾਲ ਸੋ ਚਾਲੀ, ਗਿਰਾ ਬਿਰਾਗ ਭਗਤ ਭਲ ਸਾਲੀ। ਕਹਿੰਦੇ ਤੁਹਾਡੀ ਜਿਹੜੀ ਉਮਰ ਹੈ, ਆਯੂ ਹੈ, ਉਹ ਬਹੁਤ ਛੋਟੀ ਹੈ, ਪਰ ਮਰਿਆਦਾ ਵਾਲਾ ਤੁਹਾਡੇ ਵਿੱਚ ਵੱਡਾ ਗੁਣ ਹੈ। ਇਸ ਦੀ ਭਲੀ ਬਾਣੀ ਭਗਤੀ ਤੇ ਬੈਰਾਗ ਦਾ ਘਰ ਹੈ। ਤੁਮ ਸੋ ਆਨ ਕੀਨ ਬਹੁ ਭਾਊ, ਮਿਰਦੁਲ ਕਿਰਪਾਲ ਵਿਸ਼ਾਲ ਸੁਭਾਊ। ਤੇ ਫਿਰ ਮਹੰਤ ਨੂੰ ਸੰਬੋਧਨ ਕਰਕੇ ਸੰਤ ਨੇ ਆਖਿਆ ਕਿ ਇਸ ਨੇ ਕੋਲ ਆ ਕਰਕੇ ਤੁਹਾਡੇ ਬਹੁਤ ਪ੍ਰੇਮ ਕੀਤਾ ਹੈ। ਸੋ ਭੋਜਨ ਸੌਚ ਆਨ ਜਬ ਬੈਸੇ, ਚਲਨ ਰਜਾਏ ਦੀਨ ਤੁਮ ਕੈਸੇ। ਇਸ ਦਾ ਸੁਭਾਅ ਬੜਾ ਕੋਮਲ ਤੇ ਦਿਆਲੂ ਹੈ, ਪਰ ਜਦੋਂ ਭੋਜਨ ਦੀ ਰਸਦ ਲਿਆ ਕੇ ਉਹ ਆਣ ਕੇ ਬੈਠ ਗਿਆ ਸੀ, ਤੁਸੀਂ ਉਸ ਨੂੰ ਜਾਣ ਦੀ ਆਗਿਆ ਕਿਉਂ ਦਿੱਤੀ? ਭਾਵ ਜਾਣ ਨਹੀਂ ਦੇਣਾ ਸੀ। ਸੁਨ ਮਨ ਮਹੰਤ ਬੋਲਿਓ ਬਰ ਬਾਨੀ, ਏਕੋ ਪਰਮ ਪੁਰਖ ਸੁਖ ਦਾਨੀ। ਉਹ ਸੱਚ ਦੀ ਗੱਲ ਸੁਣ ਕਰਕੇ ਜਿਹੜਾ ਉਹ ਸਾਧੂਆਂ ਦਾ ਹੈੱਡ ਸੀ, ਮੁਖੀ ਸੀ, ਉਹ ਮਹੰਤ ਨੇ ਸ੍ਰੇਸ਼ਟ ਬਚਨ ਕੀਤਾ, ਇਹ ਸਤਿਗੁਰੂ ਜੀ ਕੋਈ ਪਰਮ ਪੁਰਖ ਤੇ ਸੁੱਖਾਂ ਦੇ ਦਾਤਾ ਹਨ। ਕਲਾਵਾਨ ਗਿਆਨੀ ਗੁਣ ਖਾਨੀ, ਦੁਰੋਂ ਰਹੈ ਗਤ ਪਰਹੈ ਨਾ ਜਾਨੀ। ਇਹ ਕੋਈ ਸ਼ਕਤੀਆਂ ਵਾਲਾ, ਗਿਆਨਵਾਨ ਤੇ ਗੁਣਾਂ ਦੀ ਖਾਣ ਵਿਅਕਤੀ ਛੁਪਿਆ ਹੀ ਰਹੇ, ਉਸ ਦੀ ਅਸਲ ਹਾਲਤ ਜਾਣੀ ਵੀ ਨਹੀਂ ਜਾ ਸਕਦੀ, ਭਾਵ ਉਸ ਦਾ ਪਤਾ ਨਹੀਂ ਲੱਗ ਸਕਦਾ। ਭਇਓ ਅਸਹਿ ਮੁਝ ਤੇਜ ਪ੍ਰਭਾਊ, ਜਾਤੇ ਦੀਨੀ ਜਾਨ ਰਜਾਊ। ਕਹਿਣ ਲੱਗੇ, ਮੈਨੂੰ ਇਹ ਮਹਿਸੂਸ ਹੋ ਰਿਹਾ, ਉਹ ਸਾਧੂਆਂ ਦਾ ਮੁਖੀਆ ਮਹੰਤ ਕਹਿੰਦਾ ਹੈ ਕਿ ਉਸ ਦੇ ਜਲੌ ਦਾ ਪ੍ਰਤਾਪ ਮੈਥੋਂ ਝੱਲਿਆ ਨਹੀਂ ਜਾ ਰਿਹਾ, ਇੰਨਾ ਜਿਹੜਾ ਜਲੌ ਉਹਨਾਂ ਦਾ ਤੇਜ ਹੈ, ਇਸ ਲਈ ਮੈਂ ਉਸ ਨੂੰ ਜਾਣ ਦੀ ਆਗਿਆ ਦੇ ਦਿੱਤੀ ਸੀ। ਅਸ ਕਹੈ ਤਬ ਕੀਨੋ ਪੁਨ ਅਸਨਾ, ਖਾਨ ਲੱਗੇ ਸੁਆਦਨ ਲੇ ਰਸਨਾ। ਇਉਂ ਆਖ ਕਰਕੇ ਫਿਰ ਉਹਨਾਂ ਨੇ ਜਿਹੜਾ ਬਚਿਆ ਹੋਇਆ ਭੋਜਨ ਸੀ, ਉਹ ਭੋਜਨ ਛਕਣਾ ਸ਼ੁਰੂ ਕਰ ਦਿੱਤਾ ਹੈ। ਸਿਤਾ ਘ੍ਰਿਤ ਮੇਲਿਓ ਸੰਗ ਪਾਇਸ, ਸੰਤ ਸੁਧਾ ਤੁਰ ਤ੍ਰਿਪਤੇ ਖਾਇਸ। ਜੋ ਸਾਧੂ ਹਨ, ਭੁੱਖਣ ਭਾਣੇ ਸੀ, ਉਹ ਵਧੀਆ ਸੁਆਦਲਾ ਭੋਜਨ ਖੰਡ ਘਿਓ ਖੀਰ ਨਾਲ ਰਲਾ ਕਰਕੇ ਭੋਜਨ ਖਾ ਕੇ ਸਭ ਤ੍ਰਿਪਤ ਹੋ ਗਏ। ਮਨ ਪ੍ਰਸੀਦ ਹੋਇ ਬਚਨ ਬਖਾਨੇ, ਇਹ ਕਰਤਾਰ ਪਠਿਓ ਹਮ ਜਾਨੇ। ਤੇ ਉਹ ਭੋਜਨ ਛਕ ਕਰਕੇ ਤ੍ਰਿਪਤ ਹੋ ਕਰਕੇ, ਖੁਸ਼ ਹੋ ਕਰਕੇ ਉਸਨੇ ਆਖਿਆ, ਆਪਾਂ ਇਹ ਸਮਝ ਲਈਏ ਕਿ ਇਸ ਗੁਰੂ ਜੀ ਨੂੰ ਸਾਡੀ ਭੁੱਖ ਦੇਖ ਕਰਕੇ, ਸਾਨੂੰ ਭੁੱਖੇ ਨੰਗੇ ਦੇਖ ਕਰਕੇ ਪਰਮਾਤਮਾ ਨੇ ਇਹਨਾਂ ਗੁਰੂ ਜੀ ਨੂੰ ਸਾਡੇ ਕੋਲ ਘੱਲਿਆ ਹੈ। ਕਿਤਉ ਸਰੀਰ ਧਾਰ ਕਰਤਾਰਾ, ਆਨ ਲੀਨ ਸੁਧ ਦੀਨ ਆਹਾਰਾ। ਇਹ ਤਾਂ ਆਪਸ ਵਿੱਚ ਉਹ ਗੱਲਾਂ ਕਰ ਰਹੇ ਹਨ ਕਿ ਇਹ ਲੱਗਦਾ ਹੈ ਜਿਵੇਂ ਖੁਦ ਪਰਮਾਤਮਾ ਹੀ ਮਨੁੱਖੀ ਸਰੀਰ ਧਾਰ ਕੇ ਆ ਗਿਆ ਹੋਵੇ, ਸਾਡੇ ਪਾਸ ਆ ਕੇ ਸਾਡੀ ਸਾਰ ਲਈ ਹੈ। ਸਪਤ ਦਿਵਸ ਕੇ ਸ਼ੁੱਧ ਸੰਤਾਏ, ਅਬ ਭੋਜਨ ਕਰ ਹਮ ਤ੍ਰਿਪਤਾਏ। ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਆਪਾਂ ਨੂੰ 7-8 ਦਿਨ ਹੋ ਗਏ ਸੀ ਭੋਜਨ ਮਿਲੇ, ਤੇ ਭੋਜਨ ਤੋਂ ਬਿਨਾਂ ਬੜੀ ਭੁੱਖ ਲੱਗੀ ਸੀ, ਤੇ ਭੁੱਖ ਦੇ ਕਾਰਨ ਬੜੇ ਹੀ ਸੰਤਾਏ ਪਏ ਸਾਂ, ਤੇ ਇਸ ਕਰਕੇ ਖੁਦ ਕਰਤਾਰ ਪਰਮਾਤਮਾ ਆਪ ਹੀ ਇਹਨਾਂ ਦਾ ਰੂਪ ਧਾਰ ਕੇ ਆਇਆ ਹੈ। ਇਤ ਸ੍ਰੀ ਨਾਨਕ ਪੂਰ ਦਿਸ਼ ਗਵਨੁ, ਅਰਧ ਪੰਥ ਪਹੁੰਚੇ ਗੁਣ ਭਵਨੁ। ਇਧਰ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨਗਰ ਦੇ ਵੱਲ ਆ ਰਹੇ ਸਨ ਤੇ ਗੁਣਾਂ ਦੇ ਘਰ ਗੁਰੂ ਜੀ ਜਦ ਰਾਹ ਦੇ ਅੱਧ ਦੇ ਵਿੱਚ ਪੁੱਜੇ, ਸੋਚ ਬਿਮੋਚਨ ਸੋਚਨ ਲਾਗੇ, ਹਟਕਤ ਚਿੱਤ ਪਗ ਪਰੈ ਨ ਆਗੇ। ਤੇ ਵਿੱਚੇ ਹੀ ਸੋਚਾਂ ਦੂਰ ਕਰਨ ਵਾਲੇ ਸੋਚਣ ਲੱਗ ਪਏ ਹਨ। ਉਹਨਾਂ ਦਾ ਦਿਲ ਰੁਕਣ ਲੱਗਾ ਤੇ ਪੈਰ ਅੱਗੇ ਵੱਲ ਨਹੀਂ ਸੀ ਜਾ ਰਿਹਾ। ਚਿੰਤਾ ਤੁਰ ਸੇ ਹੋਇ ਗੁਣ ਖਾਨੀ, ਬੋਲੇ ਮੁਝ ਸੋ ਅਸ ਬਿਧ ਬਾਨੀ। ਗੁਣਾਂ ਦੀ ਖਾਣ ਗੁਰੂ ਜੀ ਨੇ ਕੋਈ ਚਿੰਤਤ ਜਿਹੇ ਹੋ ਕੇ ਮੈਨੂੰ ਇਸ ਤਰ੍ਹਾਂ ਆਖਣ ਲੱਗੇ, ਇਹ ਕੀਨੋ ਕਿਆ ਹਮਨੇ ਕਾਮਾ, ਪੁੱਤਰ ਕੋ ਦੈ ਹੈ ਚਲ ਧਾਮਾ। ਕਹਿਣ ਲੱਗੇ ਵੀ ਬਾਲਿਆ, ਆਪਾਂ ਨੇ ਇਹ ਕੀ ਕੰਮ ਕੀਤਾ ਭਲਾ? ਐਸਾ ਇਹ ਕੈਸਾ ਵਣਜ ਸੌਦਾ ਕੀਤਾ, ਘਰ ਜਾ ਕੇ ਕੀ ਉੱਤਰ ਦੇਵਾਂਗੇ? ਪਿਤ ਕੋ ਅਧਿਕ ਕ੍ਰੋਧ ਉਪਜੈ ਹੈ, ਮੁਝ ਤੁਝ ਸੋ ਦੇ ਗਾਰ ਲਰੈ ਹੈ। ਉਹ ਕਹਿਣ ਲੱਗੇ, ਬਾਪੂ ਨੂੰ ਬੜਾ ਗੁੱਸਾ ਆਵੇਗਾ ਤੇ ਉਹ ਤੇਰੇ ਤੇ ਮੇਰੇ ਨਾਲ ਗਾਲਾਂ ਦੇ ਕੇ ਲੜਨਗੇ। ਮੈਂ ਭਾਖਿਓ ਕਛ ਦੋਸ਼ ਨ ਮੇਰੋ, ਤੁਮ ਕੋ ਬਰਜ ਰਹਿਓ ਬਹੁ ਤੇਰੋ। ਹੁਣ ਬਾਲਾ ਕਹਿਣ ਲੱਗਾ, ਦੇਖੋ ਜੀ, ਇਹਦੇ ਵਿੱਚ ਮੇਰਾ ਕੋਈ ਦੋਸ਼ ਨਹੀਂ। ਮੈਂ ਤੁਹਾਨੂੰ ਵਰਜਿਆ ਸੀ ਕਿ ਤੁਹਾਡੇ ਪਿਤਾ ਨੇ ਤੁਹਾਨੂੰ ਵਪਾਰ ਕਰਨ ਵਾਸਤੇ, ਬਿਜ਼ਨਸ ਕਰਨ ਵਾਸਤੇ ਭੇਜਿਆ ਹੈ, ਪਰ ਤੁਸੀਂ ਨਹੀਂ ਰੁਕੇ, ਮੈਂ ਰੋਕਦਾ ਰਿਹਾ ਹਾਂ। ਆਪ ਜਾਨ ਕੈ ਕੀਨ ਕੁਕਾਜੂ, ਚਿਤ ਕਿਉ ਚਿੰਤ ਧਰੀ ਤੁਮ ਆਜੂ। ਕਹਿਣ ਲੱਗੇ, ਤੁਸੀਂ ਜਾਣ ਬੁੱਝ ਕਰਕੇ ਇਹ ਕੀਤਾ ਤੇ ਹੁਣ ਤੁਸੀਂ ਮਨ ਵਿੱਚ ਕਿਉਂ ਚਿੰਤਾ ਲਾਈ ਹੋਈ ਹੈ? ਅਬ ਜਿਮ ਹੋਏ ਸਹੋ ਸੋ ਰੀਤੀ, ਸੋਧੀ ਹੋਏ ਅਥਵਾ ਵਿਪਰੀਤੀ। ਹੁਣ ਤੁਸੀਂ ਜਾਂ ਜਿਵੇਂ ਵੀ ਉਹ ਕਹਿਣਗੇ, ਤੁਹਾਨੂੰ ਸਹਾਰਨਾ ਪਵੇਗਾ, ਭਾਵੇਂ ਉਲਟੀ ਹੋਵੇ ਤੇ ਭਾਵੇਂ ਸਿੱਧੀ ਰੀਤੀ ਹੋਵੇ, ਉਹ ਤੁਹਾਨੂੰ ਹੁਣ ਝੱਲਣੀ ਪਵੇਗੀ। ਮੁਝ ਕੋ ਚਿੰਤ ਨ ਏਕ ਵਿਆਪੇ, ਤਨ ਤੁਮਰਾ ਖਰਚਿਓ ਤੁਮ ਆਪੇ। ਬਾਲਾ ਕਹਿਣ ਲੱਗਾ ਵੀ ਮੈਨੂੰ ਕੋਈ ਚਿੰਤਾ ਨਹੀਂ ਇਹਦੀ, ਕਿਉਂ ਤੁਹਾਡਾ ਹੀ ਧਨ ਸੀ ਤੇ ਤੁਸੀਂ ਆਪ ਹੀ ਖਰਚਿਆ ਹੈ, ਤੇ ਮੈਨੂੰ ਇਹਦੇ ਵਿੱਚ ਕੋਈ ਚਿੰਤਾ ਨਹੀਂ ਹੈ, ਡਰ ਨਹੀਂ ਹੈ। ਬਹੁਰ ਨ ਮੈਂ ਤੁਮ ਤੇ ਕਛ ਸਿਆਨਾ, ਸਭ ਜਾਣੇਂਗੇ ਬੈਸ ਸਮਾਨਾ। ਨਾਲੇ ਮੈਂ ਕਿਹੜਾ ਤੁਹਾਡੇ ਨਾਲੋਂ ਵਧੇਰੇ ਬੁੱਧੀਮਾਨ ਹਾਂ, ਸਭ ਜਾਣ ਲੈਣਗੇ ਕਿ ਉਮਰ ਤਾਂ ਦੋਨਾਂ ਦੀ ਇੱਕੋ ਜਿੰਨੀ ਹੈ। ਪੁਨ ਮੈਂ ਹਉ ਆਇਸ ਅਨੁਸਾਰੀ, ਤਬ ਪਿਤ ਭੇਜਿਓ ਦਾਸ ਵਿਚਾਰੀ। ਨਾਲੇ ਮੈਂ ਤਾਂ ਤੁਹਾਡੇ ਹੁਕਮ ਦੇ ਅਨੁਸਾਰ ਹਾਂ, ਤੁਹਾਡੇ ਪਿਤਾ ਜੀ ਨੇ ਮੈਨੂੰ ਨੌਕਰ ਵਜੋਂ ਘੱਲਿਆ ਹੈ। ਜਾਂ ਤੇ ਦੋਸ਼ ਨ ਮਮ ਪਰ ਠਾਨਹਿ, ਕਰਮ ਸੁਭਾ ਸੁਭ ਤੁਮਰੋ ਜਾਨਹਿ।
ਕਹਿਣ ਲੱਗੇ, ਇਸ ਲਈ ਮੇਰੇ ਤੇ ਕੋਈ ਦੋਸ਼ ਨਹੀਂ ਲਾਉਣਗੇ, ਜੋ ਵੀ ਸ਼ੁਭ ਜਾਂ ਅਸ਼ੁਭ ਕੰਮ ਹੋਇਆ ਹੈ, ਉਹ ਤੁਹਾਡਾ ਕੀਤਾ ਹੀ ਮੰਨਣਗੇ। ਗਟੀ ਗਿਨਤ ਬੋਲਤ ਬਚ ਦੋਊ, ਨਿਰਾਨੀ ਤਲਵੰਡੀ ਸੋਊ। ਇਸ ਤਰ੍ਹਾਂ ਆਪਸ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਪਾਤਸ਼ਾਹ ਜੀ, ਭਾਈ ਬਾਲਾ ਜੀ ਆਪਸ ਵਿੱਚ ਗੱਲਾਂ ਕਰਦਿਆਂ ਹੋਇਆਂ, ਗਿਣਤੀਆਂ ਮਿਣਤੀਆਂ ਕਰਦਿਆਂ ਹੋਇਆਂ, ਗੱਲ ਬਾਤ ਕਰਦੇ ਹੋਏ ਤਲਵੰਡੀ ਨੇੜੇ ਆ ਗਏ। ਹਉ ਤਉ ਚਲ ਆਇਓ ਨਿਜ ਸਦਨਾ, ਪੁਰ ਨਾ ਪ੍ਰਵੇਸੇ ਪੰਕਜ ਵਦਨਾ। ਬਾਲਾ ਕਹਿਣ ਲੱਗਾ ਵੀ ਹੁਣ ਮੈਨੂੰ ਵੀ ਡਰ ਲੱਗਣ ਲੱਗ ਪਿਆ ਵੀ ਜੇ ਕਿਤੇ ਬਾਬਾ ਮਹਿਤਾ ਕਲਿਆਣ ਜੀ ਦੇ ਕੋਲ ਜਾ ਕੇ ਦੱਸਿਆ ਵੀ ਅਸੀਂ ਤਾਂ ਉਹ 20 ਰੁਪਈਆਂ ਦਾ ਜਿਹੜਾ ਭੋਜਨ ਸੀ ਉਹ ਛਕਾਇਆ ਏ, ਉਹਦਾ ਕੋਈ ਬਿਜ਼ਨਸ ਨਹੀਂ ਕਰਿਆ, ਉਹਦਾ ਕੋਈ ਵਪਾਰ ਨਹੀਂ ਕਰਿਆ, ਤੇ ਇਸ ਕਰਕੇ ਫਿਰ ਮੇਰੇ ਤੇ ਵੀ ਉਹ ਰੋਹਬ ਮਾਰਨਗੇ, ਤਾਂ ਕਿਉਂ ਨਾ ਉਹ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦਾ ਸੰਗ ਛੱਡ ਕਰਕੇ ਆਪਣੇ ਘਰ ਨੂੰ ਚਲਾ ਗਿਆ ਬਾਲਾ ਜੀ। ਏਕ ਤਾਲ ਜਲਹੀਨ ਜੋ ਦੂਰੀ, ਤਹ ਬੈਸੇ ਬੈਸਕ ਜਿਨ ਰੂਰੀ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਆਉਂਦੇ ਆਉਂਦੇ ਇੱਕ ਜਿਹੜਾ ਦੂਰ ਇੱਕ ਸੁੱਕਿਆ ਹੋਇਆ ਤਲਾਬ ਸੀ, ਗੁਰੂ ਜੀ ਜਿਨ੍ਹਾਂ ਦੀ ਬੈਠਕ ਸੁੰਦਰ ਸੀ, ਉੱਥੇ ਆ ਕਰਕੇ ਬੈਠ ਗਏ ਹਨ। ਸੁਨਿਓ ਜਬ ਹੈ ਆਇਓ ਘਰ ਬਾਲਾ, ਭਇਓ ਹੌਲ ਕਾਲੂ ਤਤਕਾਲਾ। ਜਦੋਂ ਪਤਾ ਚੱਲਿਆ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਤੇ ਬਾਲਾ ਜੀ ਦੋਨੇ ਇਕੱਠੇ ਗਏ ਸਨ, ਤੇ ਉਹਨਾਂ ਦੇ ਵਿੱਚੋਂ ਕੱਲਾ ਬਾਲਾ ਤਾਂ ਘਰ ਆ ਗਿਆ, ਗੁਰੂ ਨਾਨਕ ਦੇਵ ਸਾਹਿਬ ਜੀ ਨਹੀਂ ਆਏ। ਕਹਿੰਦੇ ਜਦੋਂ ਬਾਬਾ ਮਹਿਤਾ ਕਲਿਆਣ ਜੀ ਨੇ ਇਹ ਸੁਣਿਆ ਤਾਂ ਉਹਨਾਂ ਦੇ ਮਨ ਦੇ ਵਿੱਚ ਹੌਲ ਪੈ ਗਿਆ ਹੈ ਤੇ ਉਹਨਾਂ ਤੁਰੰਤ ਜਾ ਕਰਕੇ ਦਾਸ ਪਠਾਏ ਮੁਝੈ ਬੁਲਵਾਇਆ, ਕਰੂਰ ਬਲੋਕਤ ਬਚਨ ਅਲਾਇਆ। ਉਹਨਾਂ ਨੇ ਨੌਕਰ ਘੱਲ ਕਰਕੇ ਮੈਨੂੰ ਸੱਦਿਆ ਤੇ ਮੇਰੇ ਵੱਲ ਕੌੜੀ ਨਿਗਾਹ ਨਾਲ ਵੇਖਦਿਆਂ ਬੋਲੇ, ਕਹਾਂ ਕਾਰ ਭਿਖ ਨਾਨਕ ਕਹਿਬਾ, ਤਜਿਓ ਸੰਗ ਕਿਉ ਪਾਛੇ ਰਹਿਬਾ। ਕਹਿਣ ਲੱਗੇ, ਉਹ ਜਿਹੜੇ ਤੁਹਾਨੂੰ ਵਪਾਰ ਕਰਨ ਵਾਸਤੇ ਮਾਇਆ ਦਿੱਤੀ ਸੀ, 20 ਰੁਪਏ ਦਿੱਤੇ ਸਨ, ਉਹ ਕਿੱਥੇ ਹਨ? ਨਾਨਕ ਕਿੱਥੇ ਹੈ? ਉਹ ਤੇਰਾ ਸਾਥ ਛੱਡ ਕੇ ਪਿੱਛੇ ਕਿਉਂ ਰੁਕ ਗਿਆ ਹੈ? ਬਨਜਿਓ ਬਨਜ ਕਿਤੋ ਤੁਮ ਨਾਹੀ, ਬਿਨ ਦਇਓ ਸੁਧ ਗਾ ਨਿਜ ਘਰ ਮਾਹੀ। ਤੁਸੀਂ ਕੋਈ ਵਣਜ ਕੀਤਾ ਜਾਂ ਨਹੀਂ, ਤੇ ਤੂੰ ਖਬਰਸਾਰ ਦਿੱਤੇ ਬਗੈਰ ਹੀ ਆਪਣੇ ਘਰ ਚਲਾ ਗਿਆ, ਤੇ ਉਸ ਗੁਰੂ ਨਾਨਕ ਦੇਵ ਸਾਹਿਬ ਨੂੰ ਕਿੱਥੇ ਛੱਡ ਕੇ ਆਇਆ ਹੈ? ਕੇ ਨਾਗਰੀ ਮੈਂ ਤਿਹ ਕੋ ਛੋਰਾ, ਰੂਠ ਰਹਿਓ ਕਿਉ ਤੈ ਨਾ ਬਹੋਰਾ।
ਤੇ ਤੁਸੀਂ ਗੁਰੂ ਨਾਨਕ ਦੇਵ ਸਾਹਿਬ ਨੂੰ ਕਿੱਥੇ ਛੱਡ ਕੇ ਆਏ ਹੋ? ਜੇਕਰ ਉਹ ਰੁੱਸ ਗਿਆ ਸੀ ਤਾਂ ਤੂੰ ਫਿਰ ਮੋੜ ਕੇ ਕਿਉਂ ਨਹੀਂ ਲਿਆਂਦਾ? ਭਾਵ ਆਪਸ ਵਿੱਚ ਕੋਈ ਤੁਹਾਡੀ ਬਹਿਸਬਾਜ਼ੀ ਤਾਂ ਨਹੀਂ ਹੋਈ ਤੇ ਉਹਨਾਂ ਨੂੰ ਰੁਸਾ ਕਰਕੇ ਕਿਤੇ ਉਰਾਂ ਪਰਾਂ ਕਿਸੇ ਪਾਸੇ ਤੋਰ ਤਾਂ ਨਹੀਂ ਦਿੱਤਾ? ਇਸ ਤਰ੍ਹਾਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਪਿਤਾ ਜੀ ਬਾਬਾ ਮਹਿਤਾ ਕਲਿਆਣ ਜੀ ਭਾਈ ਬਾਲਾ ਜੀ ਨੂੰ ਇਹ ਕਹਿ ਰਹੇ ਹਨ, ਅਸ ਬਚ ਸੁਨ ਕੈ ਗਿਰਾ ਉਵਾਚੀ, ਜਸ ਬਿਧ ਮਿਤੀ ਬਤਾਈ ਸਾਚੀ। ਕਹਿਣ ਲੱਗੇ, ਮੈਂ ਉਹਨਾਂ ਦੇ ਪਿਆਰ ਦੇ ਨਾਲ ਬੜੇ ਬਚਨ ਸੁਣੇ। ਬਚਨ ਸੁਣ ਕਰਕੇ ਫਿਰ ਮੈਂ ਸਾਰੀ ਜਿਹੜੀ ਗੱਲ ਸੀ ਸੱਚੀ ਸੱਚੀ ਉਹ ਬਾਬਾ ਮਹਿਤਾ ਕਲਿਆਣ ਜੀ ਨੂੰ ਦੱਸ ਦਿੱਤੀ। ਇਕ ਕਾਨਨ ਮੈਂ ਹੁਤੇ ਫਕੀਰਾ, ਚੱਲੇ ਜਾਤ ਬੈਸੇ ਤਿਨ ਤੀਰਾ। ਕਹਿੰਦੇ ਇੱਕ ਜੰਗਲ ਦੇ ਵਿੱਚ ਸਾਧੂ ਬੈਠੇ ਸਨ, ਜਾਂਦੇ ਜਾਂਦੇ ਅਸੀਂ ਉਹਨਾਂ ਦੇ ਕੋਲ ਰੁਕ ਗਏ ਤੇ ਉਹਨਾਂ ਕੋਲ ਬਹਿ ਗਏ ਹਾਂ। ਕਛੁਕ ਪਰਸ ਪਰਸ ਬੋਲਣ ਕੀਨਾ, ਭੋਜਨ ਹਿਤ ਤਿਨ ਕੋ ਧਨ ਦੀਨਾ। ਕਹੇ ਥੋੜ੍ਹੀ ਜਿਹੀ ਆਪਸ ਵਿੱਚ ਗੱਲਾਂ ਹੋਈਆਂ, ਉਹ ਕਹਿਣ ਲੱਗੇ ਵੀ ਅਸੀਂ ਕਈ ਦਿਨਾਂ ਦੇ ਭੁੱਖਣ ਭਾਣੇ ਆ। ਤੇ ਇਸ ਤਰ੍ਹਾਂ ਗੱਲਬਾਤ ਕਰਕੇ ਉਹ ਸਾਰੇ ਦਾ ਸਾਰਾ ਧਨ ਉਹਨਾਂ ਨੂੰ ਭੋਜਨ ਕਰਨ ਲਈ ਦੇ ਦਿੱਤਾ ਹੈ। ਕਹਿਣ ਲੱਗੇ, ਪਿਤ ਆਇਸ ਜੈਸੀ, ਭਲੇ ਬਨਜ ਕੀ ਕੀਨੀ ਜੈਸੀ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਬਾਲਾ ਜੀ ਕਹਿਣ ਲੱਗੇ, ਮੈਂ ਬੜਾ ਵਰਜਿਆ, ਪਰ ਉਹ ਕਹਿਣ ਲੱਗੇ ਵੀ ਜਿਹੋ ਜਿਹਾ ਪਿਤਾ ਜੀ ਨੇ ਕਿਹਾ ਸੀ ਵੀ ਵਣਜ ਕਰਨਾ, ਵਪਾਰ ਕਰਨਾ ਹੈ, ਇਹ ਉਹੋ ਜਿਹਾ ਖਰਾ ਸੌਦਾ ਹੈ, ਸੱਚਾ ਸੌਦਾ ਜਿਹੜਾ ਵਣਜ ਹੈ। ਦੇ ਕਰ ਦਰਬ ਘਰਨ ਮੁਰ ਆਏ, ਨਗਰ ਬਹਿਰ ਬੈਸੇ ਕਿਸ ਥਾਏ। ਕਹਿਣ ਲੱਗੇ, ਅਸੀਂ ਉਹਨਾਂ ਨੂੰ ਸਾਰੇ ਧਨ ਦੀ ਜਿਹੜੀ ਰਸਦ ਵਸਤ ਲੈ ਕਰਕੇ ਘਰ ਪਰਤ ਆਏ ਹਾਂ। ਤੁਹਾਡੇ ਗੁੱਸੇ ਦੇ ਡਰ ਕਾਰਨ ਉਹ ਨਗਰ ਦੇ ਬਾਹਰ ਕਿਸੇ ਥਾਂ ਬਹਿ ਗਏ ਹਨ। ਕ੍ਰੋਧ ਕਰਨ ਤੁਮ ਤੇ ਡਰ ਧਰ ਕੈ, ਸਦਨ ਨ ਆਏ ਇਹ ਵਿਚਰ ਕੈ। ਕਹਿਣ ਲੱਗੇ ਵੀ ਤੁਹਾਡੇ ਇਹ ਕਿਸੇ ਥਾਂ ਬਹਿ ਗਏ, ਇਹ ਸੋਚ ਕੇ ਉਹ ਘਰ ਨਹੀਂ ਆਏ ਤੁਹਾਡੇ ਡਰ ਦੇ ਕਾਰਨ। ਅਸ ਸੁਨ ਕਾਲੂ ਕ੍ਰੋਧ ਨ ਥੋਰਾ, ਪਰਸਤ ਘਿਰਤ ਜਇਓ ਪਾਵਕ ਜੋਰਾ। ਕਹਿਣ ਲੱਗੇ, ਬਾਲੇ ਦੀ ਇਹ ਗੱਲ ਸੁਣ ਕਰਕੇ ਬਾਬਾ ਮਹਿਤਾ ਕਲਿਆਣ ਜੀ ਜਿਹੜੇ ਸਨ, ਉਹਨਾਂ ਨੂੰ ਥੋੜ੍ਹਾ ਗੁੱਸਾ ਨਹੀਂ ਆਇਆ। ਕਹਿੰਦੇ ਉਹਨਾਂ ਨੂੰ ਤਾਂ ਇੰਨਾ ਗੁੱਸਾ ਆਇਆ ਜਿਵੇਂ ਮੱਚਦੀ ਹੋਈ ਅੱਗ ਦੇ ਵਿੱਚ ਕੋਈ ਘਿਓ ਪਾ ਦਿੰਦਾ, ਦੇਸੀ ਘਿਓ ਪਾ ਦੇਵੇ ਤਾਂ ਉਹਦਾ ਭਾਂਬੜ ਕਿੱਡਾ ਵੱਡਾ ਤਪਦਾ ਹੈ। ਕਹਿਣ ਲੱਗੇ, ਇਸ ਤਰ੍ਹਾਂ ਉਹਨਾਂ ਦੀ ਜਿਹੜਾ ਗੁੱਸੇ ਦੀ ਅੱਗ ਹੈ ਉਹ ਭੜਕੀ ਹੈ। ਕਹੈ ਕਿ ਮੁਝ ਕੋ ਦੇਉ ਬਤਾਈ, ਚੱਲੋ ਸੰਗ ਬੈਸਿਓ ਜਹ ਥਾਈ। ਬਾਲਾ ਜੀ ਕਹਿਣ ਲੱਗੇ, ਬਾਬਾ ਮਹਿਤਾ ਕਲਿਆਣ ਜੀ ਮੈਨੂੰ ਕਹਿ ਦੇ, ਤੂੰ ਚੱਲ ਮੇਰੇ ਨਾਲ, ਮੈਨੂੰ ਦੱਸ ਉਹ ਕਿੱਥੇ ਬੈਠਾ ਹੈ। ਮੁਖ ਤੇ ਬੋਲਤ ਗਿਰਾ ਕਠੋਰਾ, ਲੈ ਮੁਝ ਸੰਗ ਚੱਲਿਓ ਤਿਨ ਔਰਾ। ਕਹਿਣ ਲੱਗੇ, ਆਪਣੇ ਮੁਖ ਤੇ ਬੜੇ ਕੌੜੇ ਕੌੜੇ ਵਚਨ, ਕਠੋਰ ਵਚਨ ਬੋਲ ਰਹੇ ਹਨ ਤੇ ਮੈਨੂੰ ਨਾਲ ਲੈ ਕਰਕੇ ਉਧਰ ਨੂੰ ਤੁਰ ਪਏ ਜਿੱਧਰ ਪਾਤਸ਼ਾਹ ਜੀ ਬੈਠੇ ਹਨ। ਸੁਣੀ ਮਾਤ ਸਭ ਧਨ ਕੀ ਗਾਥਾ, ਖੋਜਨ ਗਾ ਕਾਲੂ ਰਿਸ ਸਾਥਾ। ਤੇ ਜਦੋਂ ਮਾਤਾ ਜੀ ਨੇ ਇਹ ਧਨ ਜਿਹੜਾ ਖਰਚਣ ਦੀ ਧਨ ਵਾਲੀ ਗੱਲ ਸੁਣੀ ਵੀ ਉਹ ਇਸ ਤਰ੍ਹਾਂ ਭੋਜਨ ਛਕਾਇਆ ਏ, ਤਾਂ ਫਿਰ ਮਾਤਾ ਜੀ ਨੇ ਆਪਣੇ ਪਤੀ ਨੂੰ ਗੁੱਸੇ ਦੇ ਵਿੱਚ ਦੇਖ ਕਰਕੇ ਉਹਨਾਂ ਨੂੰ ਲੱਭਣ ਲਈ ਪਹਿਲਾਂ ਉਹਨਾਂ ਤੋਂ ਚੱਲ ਪਏ ਹਨ। ਭਾਵ ਗੁਰੂ ਨਾਨਕ ਦੇਵ ਸਾਹਿਬ ਨੂੰ ਲੱਭ ਕਰਕੇ ਘਰ ਲਿਆਈਏ, ਤੇ ਜੇ ਘਰ ਲਿਆਵਾਂਗੇ ਫਿਰ ਕਿਤੇ ਇਹਨਾਂ ਇਹ ਕੁੱਟਮਾਰ ਨਾ ਕਰਨ, ਉਹ ਤੋਂ ਬਚ ਜਾਣਗੇ। ਤੇ ਇਸ ਕਰਕੇ ਤੁਰਤ ਤਬਹਿ ਤਨੀਆ ਕੋ ਭੇਜਾ, ਪਤ ਰਿਸ ਤੇ ਉਠ ਧੜਕ ਕਲੇਜਾ। ਕਹਿੰਦੇ ਉਸੇ ਵਕਤ ਮਾਤਾ ਜੀ ਨੇ ਬੇਬੇ ਨਾਨਕੀ ਨੂੰ ਭੇਜਿਆ ਵੀ ਤੂੰ ਵੀ ਜਾ ਤੇ ਬਾਪੂ ਦੇ ਨਾਲ ਚੱਲ ਜਾ, ਤੇ ਕਿਤੇ ਇਹ ਗੁਰੂ ਨਾਨਕ ਦੇਵ ਸਾਹਿਬ ਨੂੰ ਬੁਰਾ ਭਲਾ ਨਾ ਬੋਲਣ। ਤੇ ਨਾਲ ਹੀ ਮਾਤਾ ਤ੍ਰਿਪਤਾ ਦਾ ਜਿਹੜਾ ਕਲੇਜਾ ਸੀ, ਦਿਲ ਸੀ, ਉਹ ਬੜਾ ਧੜਕ ਉੱਠਿਆ। ਜਿੱਦਾਂ ਆਪਾਂ ਕਹਿ ਰਹੇ ਹਾਂ ਵੀ ਕਿਸੇ ਦਾ ਡਰ ਦੇ ਵਿੱਚ ਜਾਂ ਬਲੱਡ ਵਧਣ ਦੇ ਨਾਲ ਥੜਕ ਥੜਕ ਕੇ ਸੀਨਾ ਕਰਦਾ ਹੈ, ਇਸ ਤਰ੍ਹਾਂ ਮਾਤਾ ਤ੍ਰਿਪਤਾ ਦਾ ਸੀਨਾ ਇਸ ਤਰ੍ਹਾਂ ਜਿਹੜਾ ਧੜਕ ਉੱਠਿਆ ਸੀ। ਬਹੁਰ ਦਾਸੀ ਦਾਸ ਪਠਾਏ, ਹਿਤ ਬਲੋਕਨੇ ਲੋਕ ਸਿਧਾਏ। ਕਹਿਣ ਲੱਗੇ ਫਿਰ ਸਾਰੇ ਨੌਕਰ ਤੇ ਸੀ ਜਿਹੜੇ ਨੌਕਰਾਣੀਆਂ ਰੱਖੀਆਂ ਸੀ ਘਰ ਕੰਮ ਵਾਸਤੇ, ਸਾਰੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ ਦੇਖਣ ਵਾਸਤੇ ਘੱਲੇ। ਬਾਹਰ ਜਾਏ ਪਿਕ ਜਲ ਬਿਨ ਤਾਲਾ, ਬੈਸੇ ਨੀਵ ਸਥਾਨ ਕਿਰਪਾਲਾ। ਤੇ ਜਦੋਂ ਨਗਰ ਤੋਂ ਬਾਹਰ ਜਾ ਕਰਕੇ ਦੇਖਿਆ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜਿੱਥੇ ਸੁੱਕਾ ਤਲਾਬ ਸੀ, ਉਸ ਦੇ ਉੱਪਰ ਪਾਤਸ਼ਾਹ ਜੀ ਆਪਣੀ ਸਮਾਧੀ ਲਾਈ ਬੈਠੇ ਹਨ। ਅਵਲੋਕਿਓ ਕਾਲੂ ਜਿਹ ਕਾਲਾ, ਬੋਲਤ ਬਹਾਦਰ ਵਚਨ ਵਿਸਾਲਾ। ਜਦੋਂ ਕਾਲੂ ਜੀ ਨੇ ਉਹਨਾਂ ਵੱਲ ਵੇਖਿਆ ਤੇ ਬਹੁਤ ਬੋਲ ਕਬੋਲ ਜਿਹੜੇ ਬੋਲਣ ਲੱਗ ਪਏ ਹਨ। ਗਹਿ ਕਰ ਬੂਝਤ ਰਿਸ ਕਰ ਭਾਰੀ, ਕਹਾਂ ਕਾਰ ਖਿਕ ਸਦਨ ਉਜਾਰੀ। ਤੇ ਗੁਰੂ ਜੀ ਨੂੰ ਬਹੁਤ ਗੁੱਸੇ ਨਾਲ ਹੱਥ ਫੜ ਕੇ ਪੁੱਛਿਆ, ਓ ਘਰ ਉਜਾੜੂ, ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਕਹਿੰਦੇ ਆ ਵੀ ਇਹਨੇ ਕੁਝ ਨਹੀਂ ਖੱਟਣਾ, ਇਸ ਤਰ੍ਹਾਂ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਬਾਬਾ ਮਹਿਤਾ ਕਲਿਆਣ ਜੀ ਕਹਿ ਰਹੇ ਨੇ, ਓ ਘਰ ਉਜਾੜੂ, ਦੱਸ ਰੁਪਈਏ ਉਹ ਤੁਹਾਨੂੰ ਜਿਹੜੇ ਦਿੱਤੇ ਸਨ, ਕਿੱਥੇ ਗਵਾ ਕੇ ਆਏ ਹੋ? ਕਹਾ ਬਨਜ ਜੋ ਤੈਂ ਕਰ ਲਿਆਇਓ, ਕਰ ਜਨਮਿਓ ਮਮ ਨਾਮ ਗਵਾਇਓ। ਤੇ ਉਹ ਵਣਜ ਦੱਸ ਜਿਹੜਾ ਤੂੰ ਖੱਟ ਕੇ ਘਰ ਲੈ ਕੇ ਆਇਆ ਹੈ। ਤੂੰ ਇਹ ਕੰਮ ਕਰਦਿਆਂ ਕਰਦਿਆਂ ਜਿਹੜਾ ਮੈਂ ਨਾਮ ਬਣਾਇਆ ਸੀ ਆਪਣਾ, ਮੈਨੂੰ ਕਹਿੰਦੇ ਸਨ ਕਾਲੂ ਪਟਵਾਰੀ, ਕਲਿਆਣ ਮਹਿਤਾ, ਬਾਬਾ ਕਲਿਆਣ ਦਾਸ ਮਹਿਤਾ ਪਟਵਾਰੀ, ਇਹ ਕਹਿੰਦੇ ਸਨ ਲੋਕੀ। ਕਹਿਣ ਲੱਗੇ, ਤੂੰ ਸਾਰੇ ਦਾ ਸਾਰਾ ਮੇਰਾ ਜਿਹੜਾ ਨਾਮ ਹੈ ਉਹ ਗਵਾ ਦਿੱਤਾ ਹੈ। ਸੁਨ ਕਮਲਾਨਨ ਤੁਛ ਨ ਠਾਨੀ, ਪਿਤ ਬੁਲਾਏ ਨਹਿ ਬੋਲਤ ਬਾਨੀ। ਜਦੋਂ ਬਾਬਾ ਮਹਿਤਾ ਕਲਿਆਣ ਦਾਸ ਜੀ ਉਹਨਾਂ ਨੂੰ ਇਸ ਤਰ੍ਹਾਂ ਬੋਲ ਰਹੇ ਸਨ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਚੁੱਪ ਕਰਕੇ ਉਹ ਬਾਤਾਂ ਸੁਣ ਰਹੇ ਸਨ ਤੇ ਉਹਨਾਂ ਨੂੰ ਕੁਝ ਵੀ ਜਵਾਬ ਨਹੀਂ ਦਿੰਦੇ ਤੇ ਪਿਤਾ ਜੀ ਉਹਨਾਂ ਨੂੰ ਵਾਰੀ-ਵਾਰੀ ਬੁਲਾਉਂਦੇ ਰਹੇ ਹਨ। ਜਾਂ ਤੇ ਅਧਿਕ ਕ੍ਰੋਧ ਕਰ ਕਾਲੂ, ਕਰੀ ਤਾੜਨਾ ਤਰਾਸ ਵਿਸਾਲੂ। ਤੇ ਬਾਬਾ ਮਹਿਤਾ ਕਲਿਆਣ ਜੀ ਨੇ ਬੜਾ ਹੀ ਕ੍ਰੋਧ ਮਨ ਦੇ ਵਿੱਚ ਲਿਆ ਕੇ ਅੱਖਾਂ ਲਾਲ ਕਰਕੇ ਉਹਨਾਂ ਹੋਰ ਵਧੇਰੇ ਦੀ ਵਧੇਰੇ ਤਾੜਨਾ ਕਰ ਰਹੇ ਹਨ। ਦਹਿਨ ਹਾਥ ਤੇ ਬਾਮ ਕਪੋਲਾ, ਹਨੇ ਤਮਾਚੇ ਬਲ ਸੋ ਤੋਲਾ। ਕਹਿੰਦੇ ਬਚਨ ਕਰਦਿਆਂ ਕਰਦਿਆਂ ਕੋਲੇ ਜਾ ਕਰਕੇ ਬਾਬਾ ਮਹਿਤਾ ਕਲਿਆਣ ਜੀ ਆਪਣੇ ਗੁੱਸੇ ਨੂੰ ਵੱਸ ਦੇ ਵਿੱਚ ਨਾ ਕਰਦਿਆਂ ਹੋਇਆਂ ਆਪਣੇ ਸੱਜੇ ਹੱਥ ਦੇ ਨਾਲ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਖੱਬੀ ਗੱਲ੍ਹ ਦੇ ਉੱਪਰ ਜ਼ੋਰ ਦੇਣੇ ਚਪੇੜਾਂ ਮਾਰੀਆਂ ਅਤੇ ਖੱਬੇ ਹੱਥ ਨਾਲ ਬਾਮ ਹਾਥ ਤੇ ਦਹਿਨ ਗੰਢ ਸਾਥਲ, ਹਨੇ ਚਪੇਟਨ ਰਿਸ ਕਰ ਨਿਜ ਬਲ। ਅਤੇ ਨਾਲ ਹੀ ਸੱਜੀ ਕੰਨ ਪੱਟੀ ਤੇ ਗੁੱਸੇ ਨਾਲ ਆਪਣੇ ਜ਼ੋਰ ਨਾਲ ਥੱਪੜ ਮਾਰੇ। ਸ੍ਰੀ ਨਾਨਕ ਕੇ ਨੈਣਨ ਨੀਰਾ, ਨਿਕਸੇ ਚਲੇ ਜਿਉ ਮਾਨੀ ਤੀਰਾ। ਪਾਤਸ਼ਾਹ ਜੀ ਦੇ ਜਦੋਂ ਇਹ ਥੱਪੜ ਬਾਬਾ ਮਹਿਤਾ ਕਲਿਆਣ ਜੀ ਨੇ ਮਾਰੇ ਤਾਂ ਪਾਤਸ਼ਾਹ ਜੀ ਨੇ ਉਸ ਦੀ ਪੀੜ ਮੰਨੀ ਤੇ ਉਹਨਾਂ ਦੇ ਨੈਣਾਂ ਦੇ ਵਿੱਚੋਂ ਪਾਣੀ ਇੰਜ ਵਗ ਤੁਰਿਆ ਸੀ। ਮਨੋ ਮੀਨ ਦੋ ਪੀਕਰ ਪਾਨੀ, ਬਮਨਤ ਸੋ ਅਸ ਪਰਹਿ ਜਾਨੀ। ਕਹਿੰਦੇ ਮਾਨੋ ਮੱਛੀਆਂ ਨੇ ਪਾਣੀ ਪੀ ਕੇ ਉਲਟ ਉਗਲ ਛੱਲ ਦਿੱਤਾ ਹੋਵੇ, ਇਉਂ ਪ੍ਰਤੀਤ ਹੁੰਦਾ ਸੀ। ਭਰੇ ਕਮਲ ਦਲ ਜਲ ਜਿਉ ਸੋਭਾ, ਬੁੰਦਨ ਪਰ ਨਖਤਾ ਸਭ ਲੋਭਾ। ਗੁਰੂ ਜੀ ਦੀਆਂ ਗੱਲ੍ਹਾਂ ਉੱਤੇ ਅੱਥਰੂ ਜਿਹੜੇ ਆ ਰਹੇ ਸਨ, ਜਿਵੇਂ ਕਮਲ ਦੇ ਪੱਤਿਆਂ ਉੱਤੇ ਭਰਿਆ ਖਲੋਤਾ ਪਾਣੀ ਸੋਹਣਾ ਲੱਗਦਾ ਹੋਵੇ, ਇਸ ਤਰ੍ਹਾਂ ਜਿਹੜੇ ਬਾਪੂ ਦੇ ਚਪੇੜਾਂ ਪਈਆਂ ਤੋਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਸਨ, ਉਹ ਇਸ ਤਰ੍ਹਾਂ ਸ਼ੋਭਾ ਦੇ ਰਹੇ ਹਨ। ਸੋਹਤ ਪਰ ਗਏ ਨੀਲ ਕਪੋਲਾ।
ਜਿਉ ਉਤਪਲ ਪਰ ਅਨਲ ਅਡੋਲਾ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਇੰਨੇ ਕੁ ਜ਼ੋਰ ਦੇ ਨਾਲ ਬਾਬਾ ਮਹਿਤਾ ਕਲਿਆਣ ਜੀ ਨੇ ਥੱਪੜ ਮਾਰਿਆ ਕਿ ਉਹਨਾਂ ਦੇ ਮੁਖ ਦੇ ਉੱਪਰ, ਗੱਲ੍ਹਾਂ ਦੇ ਉੱਪਰ ਉਂਗਲਾਂ ਦੇ ਨੀਲ ਛਪ ਗਏ ਹਨ। ਸੋ ਇੱਥੇ ਆਪਣਾ ਜਿਹੜਾ ਸਮਾਂ ਹੋ ਗਿਆ ਹੈ। ਅਗਲੀ ਕਥਾ ਆਪਾਂ ਕੱਲ੍ਹ ਦੇ ਦਿਨਾਂ ਦੇ ਵਿੱਚ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਇਸ ਤਰ੍ਹਾਂ ਆਪਣਾ ਜਿਹੜਾ ਜਸ ਹੈ, ਗੁਣ ਹੈ, ਉਹ ਗਵਾਉਣਾ ਕਰਨ। ਆਪ ਸੰਗਤਾਂ ਨੇ ਅੱਜ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੂੰ, ਜਿਨ੍ਹਾਂ ਨੂੰ ਬਾਬਾ ਮਹਿਤਾ ਕਲਿਆਣ ਜੀ ਨੇ ਸੌਦਾ ਕਰਨ ਵਾਸਤੇ, ਵਪਾਰ ਕਰਨ ਵਾਸਤੇ ਬਾਹਰ ਘੱਲਿਆ ਸੀ, ਤੇ ਉਹਨਾਂ ਵੱਲੋਂ ਜਿਹੜਾ ਖਰਾ ਸੌਦਾ ਸੀ, ਸੱਚ ਦਾ ਵਪਾਰ ਸੀ, ਉਹ ਕਰਕੇ ਘਰ ਵਾਪਸ ਮੁੜ ਆਏ। ਪਰ ਬਾਬਾ ਮਹਿਤਾ ਕਲਿਆਣ ਜੀ ਜਿਹੜੇ ਇੱਕ ਸੰਸਾਰੀ ਸਨ, ਆਪਾਂ ਸਾਰੇ ਸੰਸਾਰੀ ਹੀ ਮਾਇਆ ਨੂੰ ਲੋਚਦੇ ਆ ਵੀ ਮੇਰੇ ਘਰ ਬਹੁਤੀ ਮਾਇਆ ਆਵੇ। ਤੇ ਬਾਬਾ ਮਹਿਤਾ ਕਲਿਆਣ ਜੀ ਇਸ ਤਰ੍ਹਾਂ ਮਾਇਆ ਨੂੰ ਚਾਹੁੰਦੇ ਸਨ ਕਿ ਮੇਰਾ ਪੁੱਤਰ ਮਾਇਆ ਬੜੀ ਖੱਟ ਕੇ ਲੈ ਕੇ ਆਵੇ। ਪਰ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਉਹਨਾਂ ਦੇ ਮੁਤਾਬਕ ਉਹ ਗੱਲ ਪੂਰੀ ਨਹੀਂ ਕੀਤੀ, ਤਾਂ ਫਿਰ ਬਾਬਾ ਮਹਿਤਾ ਕਲਿਆਣ ਜੀ ਨੂੰ ਇਸ ਦਾ ਗੁੱਸਾ ਆਇਆ। ਉਹਨਾਂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਮੁਖ ਦੇ ਉੱਪਰ ਦੋ ਚਪੇੜਾਂ ਮਾਰ ਦਿੱਤੀਆਂ ਤੇ ਨਾਲ ਆਪਣੇ ਆਪ ਨੂੰ ਉਹ ਕੁੱਟਣ ਲੱਗ ਪਏ, ਕਹਿਣ ਲੱਗ ਪਏ, ਮੈਂ ਤੈਨੂੰ ਕਿਉਂ ਜਨਮਿਆ, ਜਿਹੜਾ ਮੇਰਾ ਘਰ ਉਜਾੜ ਰਿਹਾ ਹੈ। ਬਾਕੀ ਕਥਾ ਜਿਵੇਂ ਆਵੇਗੀ, ਉਹ ਕੱਲ੍ਹ ਦੇ ਦਿਨ ਦੇ ਵਿੱਚ ਆਪਾਂ ਸ਼ਰਵਣ ਕਰਾਂਗੇ। ਆਓ ਇੱਕ ਮਿੰਟ ਵਾਸਤੇ ਸਿਮਰਨ ਕਰਦੇ ਹਾਂ, ਫਿਰ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣੀ ਕਰਾਂਗੇ ਜੀ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ। ਦਿਵਸ ਰਾਤ ਦੁਇ ਦਾਈ ਦਾਇਆ।
ਸਗਲ ਜਗਤ।
ਚੰਗਿਆਈਆ ਬੁਰਿਆਈਆ।
ਵਾਚੇ ਧਰਮ ਹਦੂਰ।
ਕਰਮੀ ਆਪੋ ਆਪਣੀ।
ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ।
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁਟੀ ਨਾਲ।
ਜਿਨੀ ਨਾਮ ਧਿਆਇਆ।
ਮਸਕਤ ਘਾਲ।
ਨਾਨਕ ਤੇ ਮੁਖ ਉਜਲੇ।
ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।